ਹਾਂਜੀ, ਜਸਵੀਰ ਸਿੰਘ ਜੀ, ਕਿਵੇਂ ਵਾਪਰੀ ਇਹ ਘਟਨਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਪਤਾ ਨਹੀਂ ਲੱਗਿਆ, ਅਸੀਂ ਤਾਂ ਮਤਲਬ ਸਵੇਰੇ ਚਾਹ ਚੂਹ ਪੀ ਕੇ ਮੈਂ ਪਾਠ ਕਰਨ ਤੋਂ ਬਾਅਦ ਮਿੰਜੇ ਤੇ ਹੀ ਬੈਠਾ ਸੀ ਤੇ ਗੇਟ ਤੇ ਕਿਸੇ ਨੇ ਆਵਾਜ਼ ਮਾਰੀ ਤਿੰਨ ਵਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਚਲੋ ਮੈਂ ਵੀ ਦੇਖਣ ਦਾ ਹੌਸਲਾ ਨਾ ਕਰਿਆ ਵੀ ਬਾਹਰ ਦੇਖੀਏ ਕੀ ਹੈ, ਤੇ ਚੱਲ ਮੇਰੀ ਭਤੀਜੀ, ਇਹ ਧਾਰਾਂ ਚੋ ਕੇ ਆਏ ਸੀ, ਭਰਜਾਈ ਮੇਰੀ, ਇਹ ਚਾਹ ਬਣਾਉਣ ਲੱਗ ਗਏ ਤੇ ਚੱਲ ਮੈਂ ਕਿਹਾ ਇਹ ਦੇਖ ਲੈਣਗੇ। ਮੈਂ ਹਜੇ ਮਨੋ ਮਨੀ ਸੋਚਦਾ ਵੀ ਬਾਹਰ ਹਾਕਾਂ ਮਾਰਦਾ ਵੀ ਇਹ ਦੇਖ ਨਹੀਂ ਰਹੇ। ਉਸ ਤੋਂ 5-7 ਮਿੰਟ ਬਾਅਦ ਜਦੇ 5-6 ਫਾਇਰ ਹੋਏ ਨੇ। ਚਲੋ ਮੇਰੀ ਭਤੀਜੀ ਨੇ 5 ਕੁ ਮਿੰਟ ਬਾਅਦ ਆ ਕੇ ਦੱਸਿਆ, ਕਹਿੰਦੀ ਬਾਹਰ ਗੋਲੀ ਚੱਲਣ ਦੀ ਆਵਾਜ਼ ਆਈ ਵੀ ਚਾਚਾ ਜੀ ਤੁਸੀਂ ਦੇਖੋ ਉੱਠ ਕੇ ਕੀ ਆ।
ਅੱਛਾ ਜੀ।
ਚਲੋ ਜਦੋਂ ਮੈਂ ਬਾਹਰ ਆ ਕੇ ਧਿਆਨ ਮਾਰਿਆ ਤਾਂ ਦੇਖਣਾ ਸਾਡੇ ਗੇਟ ਦੇ ਵਿੱਚ ਹੀ ਪੰਜ ਫਾਇਰ ਨਿਕਲੇ ਹੋਏ ਨੇ।
ਹਾਂਜੀ।
ਤੇ ਇੱਕ ਖੋਲ ਉੱਥੇ ਇੱਕ ਨੇ ਮਤਲਬ ਸਾਲਮ ਪਿਆ ਸੀ, ਉਹ ਚੱਲਿਆ ਨਹੀਂ ਹੈਗਾ।
ਅੱਛਾ ਜੀ।
ਹਾਂ।
ਕਿੰਨੀਆਂ ਗੋਲੀਆਂ ਚੱਲੀਆਂ ਲਗਭਗ?
ਲਗਭਗ 5 ਤੋਂ 6 ਗੋਲੀਆਂ ਚੱਲੀਆਂ ਨੇ ਜੀ।
ਅੱਛਾ, ਕੋਈ ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਅਚਾਨਕ ਹੀ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ। ਮੈਂ ਬਾਹਰ ਨਹੀਂ ਨਿਕਲਿਆ, ਜੇ ਮੈਂ ਬਾਹਰ ਨਿਕਲਿਆ ਹੁੰਦਾ ਤਾਂ ਹੋ ਸਕਦਾ ਵੀ ਸ਼ਾਇਦ ਕੋਈ ਗੋਲੀ ਮੇਰੇ ਵੀ ਲੱਗਦੀ।
ਅੱਛਾ, ਕਿਸੇ ਨਾਲ ਕੋਈ ਦੁਸ਼ਮਣੀ ਕੋਈ?
ਬਿਲਕੁਲ ਕੋਈ ਵੀ ਇਹੋ ਜਿਹੀ ਗੱਲ ਹੈ ਨਹੀਂ ਸਾਡੀ ਤਾਂ, ਮਤਲਬ ਪਿੰਡ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਅਸੀਂ ਕਿਸੇ ਨਾਲ ਕੋਈ ਵੱਧ ਘੱਟ ਗੱਲ ਬਿਲਕੁਲ ਹੀ ਨਹੀਂ ਹੈਗੀ।
ਅੱਛਾ।
ਹਾਂ, ਖੇਤ ਤੋਂ ਘਰ, ਘਰ ਤੋਂ ਖੇਤ, ਆਪਣਾ ਇਹੋ ਜਿਹਾ ਵਿਹਾਰ ਬਣਾਇਆ ਹੋਇਆ।
ਹਾਂ।
ਬਿਲਕੁਲ।
ਫੋਨ ਕਰਨ ਤੋਂ ਬਾਅਦ ਤੁਰੰਤ ਪੁਲਿਸ ਪਹੁੰਚੀ ਆ?
ਤੁਰੰਤ ਪੁਲਿਸ 5-7 ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਆ ਗਈ।
ਜੀ।
ਹਾਂ।
ਤੇ ਕੋਈ ਕਿਸੇ ਤੇ ਸ਼ੱਕ ਲੱਗਦੀ ਹੈ ਤੁਹਾਨੂੰ?
ਸ਼ੱਕ ਤਾਂ ਇਸ ਟਾਈਮ ਤਾਂ ਜੀ ਕਿਤੇ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ।
ਅੱਛਾ।
ਹਾਂ ਜੀ, ਹਾਂ।
ਉਹ ਪੁੱਤ, ਸਾਨੂੰ ਤਾਂ ਐ ਪਤਾ ਲੱਗਿਆ ਵੀ ਬੋਲਟ ਦੇ ਪਟਾਕੇ ਵੱਜਦੇ।
ਅੱਛਾ ਜੀ।
ਸਾਨੂੰ ਇਹ ਨਹੀਂ ਸੋ ਪਤਾ ਵੀ ਗੋਲੀ ਚੱਲੀ ਹੈ।
ਹਾਂਜੀ।
ਹਾਂ।
ਅੱਛਾ।
ਆਹ ਗੱਲ ਹੋਈ ਹੈ।
ਇੱਕ ਮਠਿਆਈ ਦੇ ਡੱਬਾ ਵੀ ਦੇਖਿਆ ਤੁਸੀਂ?
ਇੱਕ ਮਠਿਆਈ ਦਾ ਡੱਬਾ 20 ਵਾਲੇ ਦਰ ਨੂੰ ਇਹਨੂੰ ਉਹਨਾਂ ਨੇ ਹੱਥ ਨਾਲ ਅੰਦਰ ਧੱਕਿਆ।
ਉਹ ਬੰਦਿਆਂ ਨੇ?
ਹਾਂ, ਸਾਨੂੰ ਬੰਦਿਆਂ ਦਾ ਨਹੀਂ ਪਤਾ ਵੀ ਉਹ ਕੌਣ ਸੀਗੇ।
ਅੱਛਾ, ਕੌਣ ਸੀ?
ਪਹਿਲਾਂ ਉਹਨਾਂ ਨੇ ਇਹ ਕਿਹਾ, ਸਰਦਾਰ ਜੀ ਕੁੰਡਾ ਖੋਲੋ।
ਹਾਂਜੀ। ਅੱਛਾ ਜੀ।
ਚਾਹ ਪੀਣੀ ਹੈ।
ਹੂੰ ਹੂੰ ਹੂੰ।
ਇੱਕ ਬੰਦਾ ਬੋਲਿਆ।
ਅੱਛਾ ਜੀ।
ਇਹਨਾਂ ਨੇ ਕੁੰਡਾ ਖੋਲ੍ਹਿਆ, ਪਤਾ ਨਹੀਂ ਨਹੀਂ ਖੋਲ੍ਹਿਆ।
ਅੱਛਾ ਜੀ।
ਆਹ ਗੱਲ ਹੋਈ ਹੈ ਪੁੱਤ।
ਹਾਂ, ਕਿੰਨੀਆਂ ਕੁ ਗੋਲੀਆਂ ਚੱਲਦੀਆਂ ਸੁਣੀਆਂ, ਖੜਕਾ ਹੋਇਆ?
ਗੋਲੀਆਂ ਪੰਜ ਛੇ ਚੱਲੀਆਂ।
ਪੰਜ ਛੇ ਚੱਲੀਆਂ। ਤੁਹਾਨੂੰ ਕੀ ਲੱਗਿਆ ਜਦੋਂ ਗੋਲੀਆਂ ਚੱਲੀਆਂ?
ਬਈ ਬੋਲਟ ਦੇ ਪਟਾਕੇ ਵੱਜਦੇ ਨੇ।
ਅੱਛਾ ਅੱਛਾ।
ਹਾਂ, ਆਹ ਗੱਲ ਹੋਈ ਹੈ ਪੁੱਤ।
ਠੀਕ।
ਬੜੇ ਪ੍ਰੀਲਿਮਿਨਰੀ ਹਜੇ ਫੇਜ਼ ਹੈ। ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ, ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ।
ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਤੇ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ, ਉਹ ਅਸੀਂ ਇਕੱਠਾ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ।
ਕਿੰਨੇ ਕੁ ਦਿਨਾਂ 'ਚ ਮੁਕੰਮਲ ਜਾਂਚ ਹੈ ਜਿਹੜੀ ਸਾਹਮਣੇ ਆਊਗੀ?
ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ, ਅਸੀਂ ਕਾਰਵਾਈ ਕਰਾਂਗੇ।
ਕਿੰਨੇ ਰਾਉਂਡ ਫਾਇਰ ਹੋਏ ਨੇ ਜੀ?
ਟੋਟਲ 5 ਰਾਉਂਡ ਫਾਇਰ ਹੋਏ ਹੈ ਔਰ ਇੱਕ ਜਿੰਦਾ ਕਾਰਤੂਸ ਹੈ ਉਹਦੇ 'ਚ।
ਤੇ
Right, thank you.